Ferozepur ਦੇ ਮੱਖੂ 'ਚ ਟਰਾਂਸਪੋਰਟ ਦੀ ਆੜ ਵਿੱਚ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਦਾ ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਇੰਚਾਰਜ ਕਾਬੂ। ਐਸਟੀਐਫ ਤੇ ਡਰੱਗ ਮਹਿਕਮੇ ਨੇ ਮਿਲ ਕੇ ਕੀਤੀ ਕਾਰਵਾਈ, ਘਰ ਤੇ ਗੋਦਾਮ ਵਿੱਚੋਂ 9,36,000 ਨਸ਼ੀਲੇ ਕੈਪਸੂਲ ਤੇ 1430 ਗੋਲੀਆਂ ਬਰਾਮਦ। Ferozepur ਦੇ ਮੱਖੂ ਵਿੱਚ ਟਰਾਂਸਪੋਰਟ ਦੀ ਆੜ ਵਿੱਚ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਨ ਵਾਲੇ ਹਾਕਮ ਧਿਰ ਯਾਨੀ ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਦੇ ਮੱਖੂ ਬਲਾਕ ਦੇ ਇੰਚਾਰਜ ਭੀਮ ਠਕਰਾਲ ਨੂੰ ਕਾਬੂ ਕਰ ਨਸ਼ੀਲੇ ਕੈਪਸੂਲ ਅਤੇ ਗੋਲੀਆਂ ਦਾ ਜ਼ਖੀਰਾ ਬਰਾਮਦ ਕੀਤਾ ਹੈ। ਭੀਮ ਦੇ ਖਿਲਾਫ ਐਸਟੀਐਫ ਅਤੇ ਡਰੱਗ ਮਹਿਕਮੇ ਦੀ ਇੰਸਪੈਕਟਰ ਵੱਲੋਂ ਸੰਯੁਕਤ ਰੂਪ ਵਿੱਚ ਕਾਰਵਾਈ ਕੀਤੀ ਗਈ ਅਤੇ 2.5 ਕਰੋੜ ਦੇ ਕਰੀਬ ਦੀ ਕੀਮਤ ਦੇ 9,36,000 ਕੈਪਸੂਲ ਅਤੇ 1430 ਗੋਲੀਆਂ ਦਾ ਜ਼ਖੀਰਾ ਆਰੋਪੀ ਦੇ ਘਰ ਅਤੇ ਗੋਦਾਮ ਵਿੱਚੋਂ ਬਰਾਮਦ ਕੀਤਾ ਗਿਆ। ਜਿੱਥੇ ਐਸਟੀਐਫ ਨੇ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਹੈ, ਉੱਥੇ ਡਰੱਗ ਮਹਿਕਮੇ ਵੱਲੋਂ ਆਪਣੇ ਵਿਭਾਗ ਦੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਦੋਸ਼ੀ ਭੀਮ ਠੁਕਰਾਲ ਤੇ ਆਰੋਪ ਹੈ ਕਿ ਉਹ ਟਰਾਂਸਪੋਰਟ ਦੀ ਆੜ ਵਿੱਚ ਹਿਮਾਚਲ ਪ੍ਰਦੇਸ਼ ਦੀ ਫਾਰਮਾ ਕੰਪਨੀ ਤੋਂ ਨਸ਼ੀਲੇ ਪਦਾਰਥ ਲਿਆ ਕੇ ਫਿਰੋਜ਼ਪੁਰ, ਮੋਗਾ ਅਤੇ ਤਰਨਤਾਰਨ ਜ਼ਿਲ੍ਹਿਆਂ ਵਿੱਚ ਸਪਲਾਈ ਕਰਦਾ ਸੀ। ਦੋਸ਼ੀ ਠਕੁਰਾਲ ਦੇ ਘਰ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਰੋਜ਼-ਰੋਜ਼ ਵੱਡੇ-ਵੱਡੇ ਡੱਬੇ ਗੱਡੀਆਂ 'ਚੋਂ ਉਤਾਰੇ ਜਾਂਦੇ, ਲੇਕਿਨ ਇਹ ਪਤਾ ਨਹੀਂ ਚੱਲਦਾ ਸੀ ਕਿ ਆਖਿਰ ਡੱਬਿਆਂ ਵਿੱਚ ਹੈ ਕੀ। ਅਗਰ ਕੋਈ ਪੁੱਛ ਲੈਂਦਾ ਤਾਂ ਦੋਸ਼ੀ ਕਹਿੰਦਾ ਕਿ ਉਸ ਦਾ ਟਰਾਂਸਪੋਰਟ ਦਾ ਕੰਮ ਹੈ ਤੇ ਇਹ ਸਮਾਨ ਉਸਨੇ ਡਿਲੀਵਰ ਕਰਨਾ ਹੁੰਦਾ ਹੈ। ਮੰਗਲਵਾਰ ਦੀ ਰਾਤ ਐਸਟੀਐਫ ਦੇ ਐਸਪੀ ਗੁਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਰਕੇਸ਼ ਕੁਮਾਰ ਵੱਲੋਂ ਡਰੱਗ ਮਹਿਕਮੇ ਦੀ ਇੰਸਪੈਕਟਰ ਸੋਨੀਆ ਗੁਪਤਾ ਦੀ ਟੀਮ ਦੀ ਅਗਵਾਈ ਵਿੱਚ ਆਪ ਨੇਤਾ ਦੇ ਘਰ ਰੇਡ ਕੀਤੀ ਗਈ। ਤਲਾਸ਼ੀ ਦੇ ਦੌਰਾਨ 9,36,000 ਪਰਾਗਾ ਕੈਪਸੂਲ ਅਤੇ 1430 ਟਰਾਮਾਡੋਲ ਗੋਲੀਆਂ, ਜੋ ਕਿ ਡੱਬਿਆਂ ਵਿੱਚ ਬੰਦ ਸਨ, ਬਰਾਮਦ ਕੀਤੀਆਂ ਗਈਆਂ। ਇਹ ਜ਼ਖੀਰਾ ਨੇਤਾ ਦੇ ਘਰ ਅਤੇ ਘਰ ਵਿੱਚ ਬਣਾਏ ਗੋਦਾਮ ਵਿੱਚੋਂ ਬਰਾਮਦ ਕੀਤਾ ਗਿਆ। ਆਰੋਪੀ ਦੇ ਕੋਲ ਮੈਡੀਸਨ ਸੰਬੰਧੀ ਕੋਈ ਲਾਇਸੈਂਸ ਨਹੀਂ ਸੀ ਅਤੇ ਗੋਲੀ 300 ਮਿਲੀਗ੍ਰਾਮ ਤੇ ਕੈਪਸੂਲ 400 ਮਿਲੀਗ੍ਰਾਮ ਵਜ਼ਨ ਦਾ ਸੀ, ਜੋ ਕਿ ਸਿੱਧੇ ਤੌਰ ਤੇ ਨਸ਼ਾ ਕਰਨ ਲਈ ਵਰਤਿਆ ਜਾਂਦਾ ਹੈ। ਕੁੱਲ ਮਿਲਾ ਕਰ ਨਸ਼ੇ ਦੇ ਇਸ ਜ਼ਖੀਰੇ ਦੀ ਕੀਮਤ 2.5 ਕਰੋੜ ਦੇ ਕਰੀਬ ਦੱਸੀ ਗਈ ਹੈ।
ਸਾਡੀ ਕੱਲ ਡੀਐਸਪੀ ਸਾਹਿਬ ਸਾਡੇ ਰਕੇਸ਼ ਕੁਮਾਰ ਜੀ ਤੇ ਨਾਲ ਉਹਨਾਂ ਦੀ ਟੀਮ, ਇਹਨਾਂ ਵੱਲੋਂ ਮਖੂ ਸਿਟੀ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਇੱਕ ਸਟੋਰ ਦੇ ਉੱਪਰ ਤੇ ਕਿਤੇ ਘਰ ਦੇ ਉੱਤੇ ਰੇਡ ਕੀਤੀ ਗਈ। ਸੋ ਇਹਦੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਕਿ ਇਹ ਜਿਹੜਾ ਭੀਮ ਠਕੁਰਾਲ ਜਿਹੜਾ ਅਕਿਊਜ਼ ਅਸੀਂ ਫੜਿਆ, ਇਹਨੇ ਵਿਦਆਊਟ ਲਾਇਸੈਂਸ ਭਾਰੀ ਮਾਤਰਾ ਵਿੱਚ ਨਸ਼ੀਲੀ ਡਰੱਗ ਅਤੇ ਨਾਲ ਜਿਹੜੀ ਆ ਮੈਡੀਕਲ ਮੈਡੀਸਿਨਸ ਜਿਹੜੀਆਂ ਨੇ, ਜਿਹੜੀਆਂ ਇਹ ਵਿਦਆਊਟ ਲਾਇਸੈਂਸ ਰੱਖ ਨਹੀਂ ਸਕਦਾ, ਉਹ ਇਹਨਾਂ ਨੇ ਭਾਰੀ ਮਾਤਰਾ 'ਚ ਸਟੋਰ ਕੀਤੀਆਂ ਨੇ। ਸੋ ਸਾਡੀ ਟੀਮ ਜਿਹੜੀ ਇੱਥੇ ਕੱਲ ਅਸੀਂ ਇੱਥੇ ਰੇਡ ਕੀਤੀ ਸੀ, ਸਾਡੇ ਨਾਲ ਡਰੱਗ ਕੰਟਰੋਲਰ ਅਫਸਰ ਵੀ ਨਾਲ ਸੀ। ਸੋ ਇਹਦੇ ਵਿੱਚ ਜਿਹੜਾ ਇਹਦਾ ਸਟੋਰ ਹੈ ਤੇ ਘਰ ਹੈ, ਇਹ ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਭਾਰੀ ਮਾਤਰਾ ਵਿੱਚ ਜਿਹੜੀ ਮੈਡੀਸਿਨ, ਜਿਹੜੀ ਐਲੋਪੈਥੀ ਦੀ ਮੈਡੀਸਿਨ ਮਿਲੀ ਹੈ, ਉਹਦੇ ਵਿੱਚ ਪ੍ਰੈਗਾਬਲਿਨ ਨਾਂ ਦੇ ਜਿਹੜੇ ਕੈਪਸੂਲਸ ਨੇ, ਉਹ ਜਿਹੜੇ ਉਹ ਰਿਕਵਰ ਹੋਏ ਨੇ। ਜਿਹੜੀ ਉਹਨਾਂ ਦਾ ਟੋਟਲ ਕਾਊਂਟ ਹੈ, ਲਗਭਗ 9.36 ਲੱਖ ਜਿਹੜਾ ਦੀ ਟੋਟਲ ਗਿਣਤੀ ਹੈ ਤੇ ਜਿਹੜੀ ਇਹਦੀ ਅਪਰੋਕਸੀਮੇਟ ਵੈਲਿਊ ਹੈਗੀ ਆ, ਜੋ ਇਹਦੇ ਉੱਤੇ ਸਟ੍ਰਿਪ ਦੇ ਉੱਤੇ ਪ੍ਰਾਈਸ ਹੈ, ਉਹ 2.76 ਕਰੋੜ ਰੁਪਏ ਦੀ ਟੋਟਲ ਜਿਹੜੀ ਇਹਦੀ ਵੈਲਿਊ ਹੈ। ਨਾਲ ਹੀ ਜਿਹੜਾ ਇਹਦੇ ਕੋਲੋਂ ਸਾਨੂੰ ਟਰਾਮਾਡੋਲਸ ਦੇ ਜਿਹੜੇ NDPS act under ਜਿਹੜੇ ਇਹ ਆਉਂਦੇ ਨੇ, ਡਰੱਗ ਆਉਂਦੀ ਹੈ, ਉਹ ਵੀ ਇਹਦੇ ਕੋਲੋਂ ਲਗਭਗ 1500 ਕੈਪਸੂਲ ਜਿਹੜੇ ਆ, ਟੈਬਲੇਟਸ ਜਿਹੜੀਆਂ ਉਹ ਮਿਲੀਆਂ ਨੇ। ਸੋ ਅਸੀਂ ਇਹਦੇ ਵਿੱਚ ਦੋ ਕਾਰਵਾਈਆਂ ਹੋਈਆਂ ਨੇ। ਇਹਦੇ ਵਿੱਚ ਡਰੱਗ ਕੰਟਰੋਲਰ ਆਫੀਸਰਸ ਦੇ ਵੱਲੋਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹ ਸਾਰੀਆਂ ਦਵਾਈਆਂ ਨੂੰ, ਜਿਹੜੀਆਂ ਪ੍ਰੈਗਾਬਲਿਨ ਗੋਲੀਆਂ ਨੇ, ਜਿਹੜੀਆਂ ਕਿ ਹੈਬਿਟ ਫਾਰਮਿੰਗ ਡਰੱਗਸ ਨੇ ਤੇ ਇਹ ਇਸ ਏਰੀਆ ਦੇ ਵਿੱਚ ਜਿਹੜੇ ਆ ਯੂਥ ਹੈ, ਇਹ ਇਸ ਡਰੱਗ ਨੂੰ ਕਾਫੀ ਜ਼ਿਆਦਾ ਲੈ ਰਿਹਾ ਸੀ ਤੇ ਇਹ ਮੇਨ ਸਪਲਾਇਰ ਵੀ ਸੀ ਬੰਦਾ। ਇਹ ਪ੍ਰੈਗਾਬਲਿਨ ਦੀ ਸਾਰੀ ਡਰੱਗਸ ਨੂੰ ਜਿਹੜਾ ਉਹ ਡਰੱਗ ਇੰਸਪੈਕਟਰ ਸਾਹਿਬ ਦੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਸੈਪਰੇਟ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਟਰਾਮਾਡੋਲ ਜਿਹੜੀ ਡਰੱਗ ਹੈ, ਉਹਦੇ ਤਹਿਤ ਅਸੀਂ STF ਨੇ FIR number 86 11624 22 NDPS act ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਜਿਹੜਾ ਭੀਮ ਠਕੁਰਾਲ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਰ, ਇਹ ਕੀ ਟਰਾਂਸਪੋਰਟ ਦਾ ਕੰਮ ਕਰਦਾ ਸੀ? ਇਹਦੇ ਕੋਲ ਕੋਈ ਲਾਇਸੈਂਸ ਹੈਗਾ ਸੀਗਾ? ਇਹ ਮੈਡੀਕਲ ਦਾ ਵੀ ਕੋਈ ਕੰਮ ਕਰ ਰਿਹਾ ਸੀ ਜਾਂ ਕੀ ਸੀ?
ਜੀ, ਇਹ ਦੋਸ਼ੀ ਜਿਹੜਾ ਭੀਮ ਠਕੁਰਾਲ ਹੈ, ਇਹਦੇ ਪਾਸ ਕੋਈ ਵੀ ਮੈਡੀਸਿਨਸ ਰੱਖਣ ਦਾ ਜਾਂ ਕੋਈ ਵੀ ਮੈਡੀਸਿਨ, ਕੋਈ ਕੈਮਿਸਟ ਦਾ ਕੋਈ ਵੀ ਲਾਇਸੈਂਸ ਨਹੀਂ ਹੈ। ਬੇਸਿਕਲੀ ਇੱਕ ਟਰੱਕ ਵਗੈਰਾ ਚਲਾਉਂਦਾ। ਇਹਨੇ ਟਰਾਂਸਪੋਰਟ ਬਣਾਈ ਆਪਣੀ ਠਕੁਰਾਲ ਟਰਾਂਸਪੋਰਟ ਦੇ ਨਾਮ ਤੋਂ ਤੇ ਆਪਣੇ ਘਰ ਦੇ ਨਾਲ ਸਿਟੀ ਰੋਡ, ਰੇਲਵੇ ਰੋਡ ਮਖੂ ਦੇ ਉੱਪਰ ਹੀ ਇਹਨੇ ਸਟੋਰ ਬਣਾਇਆ ਹੋਇਆ ਸੀ। ਇਹ ਇੱਥੋਂ ਆਪਣੇ ਇਸ ਸਟੋਰ ਵਿੱਚ ਕੰਟੇਨਰ ਕਿ ਮੇਰਾ ਟਰਾਂਸਪੋਰਟ ਦਾ ਸਮਾਨ ਆਇਆ, ਇਹ ਕੰਟੇਨਰ ਅੱਗੋਂ ਵੱਡੇ ਵੱਡੇ ਜਿਹੜੇ ਗੱਤੇ ਦੇ ਡੱਬੇ ਹੈਗੇ ਨੇ, ਅੱਗੋਂ ਫਿਰ ਤਰਨ ਤਾਰਨ, ਫਿਰੋਜ਼ਪੁਰ, ਮੋਗਾ, ਇੱਥੇ ਜਿਹੜੀ ਆ ਇਹ ਵਾਲੀ ਪ੍ਰੈਗਾਬਲਿਨ ਜਿਹੜੀ ਦਵਾਈ ਆ, ਇਹ ਜਿਹੜੀ ਨਸ਼ੇ ਵਾਸਤੇ ਯੂਜ਼ ਕੀਤੀ ਜਾ ਰਹੀ ਫਰਦਰ, ਇਹ ਸਪਲਾਈ ਕਰਦਾ ਸੀ। ਤੇ ਇਹ ਵਾਲੀ ਡਰੱਗ ਹੈ ਜਿਹੜੀ ਇਹ ਲੇਬਰ ਕਲਾਸ ਤੇ ਹੋਰ ਜਿਹੜੀ ਹੈਗੀ ਆ ਐਡਿਕਟਸ ਨੇ, ਉਹ ਇਹਨੂੰ ਯੂਜ਼ ਕਰਦੇ ਨੇ। ਜੋ ਮੈਡੀਕਲ ਸਾਇੰਸ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਇਹਦੀ ਜਿਹੜੀ ਜਿਸ ਤਰ੍ਹਾਂ ਜਿਹੜੀ ਰਿਕਵਰਡ ਜਿਹੜੀ ਆ ਹੈਗੀ ਨੇ ਇੱਕ ਮਿਕਦਾਰ ਹੈ, ਇਹਦੇ ਵਿੱਚ ਇਹਨੇ ਲਗਭਗ ਇਹਦੀ ਜਿਹੜੀ ਹੈਗੀ ਆ ਮਿਲੀਗ੍ਰਾਮ ਜਿਹੜੀ ਹੈਗੀ ਆ, ਉਹ 300 ਮਿਲੀਗ੍ਰਾਮ, 400 ਮਿਲੀਗ੍ਰਾਮ ਦੀਆਂ ਸਟ੍ਰਿਪਸ ਨੇ ਇਹਦੇ ਕੋਲੋਂ। ਨਾਰਮਲੀ ਜਿਹੜੇ ਡਾਕਟਰ ਸਾਹਿਬ ਨੇ, ਉਹ 50 ਮਿਲੀਗ੍ਰਾਮ ਜਾਂ ਮੈਕਸਿਮਮ 100 ਮਿਲੀਗ੍ਰਾਮ ਦੀ ਡੋਜ਼ ਦਿੰਦੇ ਨੇ। ਸੋ ਜ਼ਿਆਦਾ ਹੈਵੀ ਸਟਰੋਂਗ ਡੋਜ਼ ਦੇ ਵਜੋਂ ਇਹਨੇ ਸਟੋਰ ਕੀਤੀਆਂ ਨੇ ਤੇ ਯੂਥ ਦੇ ਵਿੱਚ ਇਹ ਸੀ। ਤੇ ਸੋ ਸੋਸ਼ਲ ਕਾਜ਼ ਨੂੰ ਲੈਂਦੇ ਹੋਏ ਅਸੀਂ ਜਿਹੜਾ ਇਸ ਚੀਜ਼ ਨੂੰ ਅਸੀਂ ਦੋਨਾਂ ਯੂਨਿਟਸ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਸੀ।
ਸਰ, ਇਹ ਅੱਗੋਂ ਵੀ ਜਾਂਚ ਕਰ ਰਹੇ ਹੈਗੇ ਹੋ ਕਿ ਇਹ ਕਿੱਥੋਂ ਲੈ ਕੇ